ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿੱਥੇ ਚੱਲੇ ਆ?
ਗੁਰੂ ਮੌੜ ਚੱਲੇ ਆ ਜੀ, ਠੰਡੇ ਲੈਣ, ਸਾਡੇ ਗੁਰੂ ਘਰ ਛੱਤ ਪੈਂਦੀ ਜੀ।
ਕਿੱਥੇ ਚੱਲੇ ਆਪਾਂ?
ਮੌੜ ਮੰਡੀ। ਉੱਠ ਜਾ, ਸਾਡੇ ਕੋਲ ਆਈ, ਉੱਠ ਜਾ। ਆ ਦੇਖੋ ਜੀ,
ਕਿਹੜੇ ਵਾਲਾ ਦਾ ਲੰਡਾ ਹੈਗਾ।
ਆ ਜਾ ਜੀ, ਕੀ ਲੈਣਾ ਆਪਾਂ?
ਆਪਣੇ ਗੁਰੂ ਘਰ ਛੱਤ
ਬਰਫ ਛਿੱਲੀਆਂ ਲੈਣਾ ਹੈ ਜੀ, ਕਮੜਾ ਹੈ।
ਕਹਿੰਦੇ ਮੁੰਡੇ ਬਰਫ਼ ਲੈਣ ਆਏ ਆ ਗੁਰਦੁਆਰੇ ਖਾਤਰ।
ਜੀ, ਬਰਫ਼ ਦਾ ਜੀ।
ਆਓ ਕਹਿੰਦਾ ਜੀ ਬਾਹਰ
ਬਰਫ਼ ਦਾ ਕਾਰਖਾਨਾ ਜੀ, ਇੱਥੇ ਬਰਫ਼ ਬਣਦੀ ਜੀ।
ਇੱਥੇ ਬਰਫ਼ ਬਣਦੀ ਆ।
ਆ ਮੈਂ
ਕਹਿੰਦੇ ਅਸੀਂ ਬਰਫ਼ ਲੈਣ ਆਏ ਸੀਗੇ ਛਿੱਲੀਆਂ, ਤੇ ਆਹ ਦੇਖੋ, ਇੱਥੇ ਬਰਫ਼ ਬਣਦੀ ਆ।
ਹਾਈ ਗਾਇਸ, ਪਾਣੀ ਦੇਖੋ ਗਾਇਸ, ਆਪਾਂ
ਦੋ ਲੈ ਲੈਣਾ ਫਿਰ, ਮੈਂ ਲੈਣਾ ਦੋ ਲੈ ਲੈਣਾ।
ਐ ਕਰੋ, 50 50 ਕਿਲੋ ਦੋ ਲੈ ਲਓ।
50 ਦੇ ਦੋ, ਦੋ ਨਾ।
ਫਿਲਟਰ ਚੱਜ ਦਾ ਲਾਵੀਂ।
ਇੰਨੀ ਬੇਇੱਜ਼ਤੀ ਨਾ ਕਰਿਆ ਕਰ ਤੂੰ ਭੈਣ ਚੋਦ। ਚੇਲੇ ਵਾਲਾ ਕੋਈ ਤੂੰ ਕਿਹੜਾ ਕਿੱਥੇ ਲੈਣਾ ਬਸ? ਹਾਂ, ਪਤਾ ਨਹੀਂ ਵੀਡੀਓ ਹੀ ਪਾਈ ਪਈ ਸੀ ਦੋ ਵਾਰ ਫਿਰ।
ਦੋ ਵਾਰ।
ਕਿੰਨੀ ਚਾਹੀਦੀ ਆ ਬਰਫ਼ ਮੁੰਡਿਆ?
ਦੋ ਕੁਆਂਟਲ ਬਰਫ਼ ਚਾਹੀਦੀ ਜੀ, ਦੋ।
ਕਹਿੰਦੇ ਦੋ ਕੁਆਂਟਲ ਬਰਫ਼ ਲੈ ਕੇ ਜਾਣੀ ਆ ਠੰਡਾ ਖਾਤਰ। ਉਹ ਬਾਈ ਝੋਲਾ ਬੱਧੀ ਖੜਾ ਹੈਗਾ।
ਉਹ ਮੈਂ ਇੱਕ ਹੋਰ ਲੈ ਕੇ ਆਉਣਾ।
ਕਿੰਨੀ ਚਾਹੀਦੀ ਆ ਬਰਫ਼?
ਦੋ ਕੁਆਂਟਲ ਜੀ।
ਕਹਿੰਦੇ ਬਰਫ਼ ਲੈ ਕੇ ਵਗ ਜਾਂਦੇ ਆ ਸਾਡੇ ਗੁਰਦੁਆਰੇ, ਅਸੀਂ ਹਜੇ ਚੱਕਣੇ ਠੰਡੇ।
ਹਾਈ ਗਾਇਸ, ਮੈਂ
ਆ ਦੇਖੋ ਜੀ, ਅਸੀਂ ਗੁਰਦੁਆਰੇ ਦੀ ਸੇਵਾ ਲਈ ਛੱਤ ਪੈ ਰਹੀ ਸਾਡੇ ਗੁਰਦੁਆਰੇ ਤੇ ਠੰਡੇ ਦੀ ਸੇਵਾ ਲਾ ਰਹੇ ਹਾਂ ਜੀ ਅਸੀਂ। ਦੇਖੋ ਜੀ, ਸਾਡੇ ਪਿੰਡ ਦੇ ਮੋਹਤਬਰ ਬੰਦੇ।
ਮੇਰੇ ਮੰਨੀ ਵੀ ਕਰ ਕਰਾ।
ਸੱਟ ਸੇਵਾ ਜੀ।
ਅਸੀਂ ਗੁਰੂ ਘਰ ਜਾ ਰਹੇ ਤੇ ਸਾਡਾ ਤੇਲ ਮੁੱਕਾ ਪੀਟਰ ਦਾ। ਆਹ ਦੇਖੋ ਹੈਗਾ ਤੇਲ,
ਦੇਖਦਾ ਹਾਲ ਮੈਂ ਤਾਂ
ਤੇਲ ਤਾਂ ਬਹੁਤ ਪਿਆ ਯਾਰ। ਤੇਲ ਤਾਂ ਬਹੁਤ ਪਿਆ ਯਾਰ, ਮੁੱਕ ਗਿਆ। ਸਾਡੇ ਮੀਟਰ ਤੇ ਬਈ ਤੇਲ ਮੁੱਕ ਚੁੱਕਿਆ ਤੇ ਆ ਪਿਆ ਸਮਾਨ, ਅਸੀਂ ਜਾ ਕੇ ਜੇ ਹੋ ਵੀ ਗਏ।
ਆਪਣੇ ਕੋਲ ਝੋਲੀ ਢਾਲੀ ਹੈਗੀ ਆ।
ਚਲੋ
ਹਾਂ, ਅੱਧੀ ਭਰੀ ਜਾਣਾ।
ਕੀ ਹੋ ਗਿਆ?
ਇਹ ਮੁੱਕ ਗਿਆ ਸੀ। ਆਇਓ ਲੈ ਕੇ ਆ ਬਈ ਜਵਾਕ ਨੂੰ।
ਪੀਟਰ 'ਚ ਤੇਲ ਪਾ ਲਿਆ ਤੇ ਹੁਣ ਅਸੀਂ ਚੱਲਦੇ ਆਂ।
ਹੁਣ ਜੀ ਅਸੀਂ ਸਟਾਰਟ ਹੋ ਗਿਆ ਸਾਡਾ ਮੀਟਰ, ਕਿਹੜਾ ਰੁਕ ਗਿਆ ਸੀ 2 ਮਿੰਟਾਂ ਲਈ।
ਉਹ 'ਚ ਤੇਲ ਸੀਗਾ 2 ਲੀਟਰ, ਉਹ ਬੰਦ ਹੋ ਗਿਆ ਤੇ ਹੁਣ ਚੱਲ ਤੁਰ ਪਏ।
ਹੁਣ ਅਸੀਂ ਤੇਲ ਲੈ ਕੇ ਆਂਦੇ ਜੀ ਦੁਬਾਰੇ।
ਹੁਣ ਅਸੀਂ ਕਹਿੰਦੇ ਗੁਰਦੁਆਰੇ ਪਹੁੰਚ ਚੁੱਕੇ ਆ
ਹੋਰ ਜੀ ਬਾਜੋ ਆਏ ਠੰਡੇ ਠੰਡੇ ਪਿਆਉਣੇ ਆਏ ਅੰਦਰ।
ਤੇ ਗੁਰਦੁਆਰੇ ਛੱਤ ਪਈ ਜਾਂਦੀ ਅੱਜ।
ਆਹ ਦੇਖੋ ਜੀ ਸਾਡੇ ਗੁਰਦੁਆਰੇ ਛਾਤੀ
ਤੇ ਅਸੀਂ ਸੇਵਾ
ਅਟੁੱਟ ਸੇਵਾ ਚੱਲ ਰਹੀ ਸਾਡੇ ਵੱਲੋਂ ਜੀ
ਠੰਡੇ ਲਿਆਂਦੇ ਤੇ ਹੁਣ ਅਸੀਂ ਅੰਦਰ ਇੱਕ ਬਾਜੀ ਆ ਕਬੂਤਰਾਂ ਦੀ, ਉਹ ਦੇਖੋ ਖੜੇ ਮੁੰਡੇ।
ਠੰਡਾ ਜੀ। ਇੱਕ ਸਾਡੇ ਪਿੰਡ ਜੀ ਬਾਈ ਹੈ ਕਬੂਤਰਾਂ ਜੀ, ਦੇਖੋ ਜੀ।
ਅੱਜ ਬਾਜੀ ਆ ਕਬੂਤਰਾਂ ਦੀ, ਇਕੱਠ ਬਹੁਤ ਆ।
ਆ ਸਾਡੇ ਪਿੰਡ ਦੀਆਂ ਝੀਲਾਂ ਜੀ।
ਝੀਲਾਂ ਦੇਖੋ, ਗੁਰਦੁਆਰੇ ਦੀ ਛੱਤ ਪਈ ਜਾਂਦੀ ਆ ਮੁੰਡਿਓ, ਗੁਰਦੁਆਰੇ ਦੀ ਛੱਤ ਪਈ ਜਾਂਦੀ ਆ। ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ। ਪਿੰਡ ਸੰਦੋਹਾ ਤੇ ਬਾਜੀ ਆ ਨਾਲੇ ਕਬੂਤਰਾਂ ਦੀ, ਨਾਲੇ ਛੱਤ ਪਈ ਜਾਂਦੀ ਆ। ਇਕੱਠ ਬਹੁਤ ਆ ਲਗਾਤਾਰ। ਉਹ ਮਗਰ ਲਾ ਚੱਲ ਬੈਕ ਲਾ ਲਓ ਲਾ ਲਓ ਲਾ ਲਓ ਸਮਾਨ। ਉਹ ਦੇਖੀ ਸੱਟ ਰਾ ਖਾਲੀ।
ਚੱਕੀ ਨਹੀਂ ਆਣੀ ਇਹ ਪਾਉਣੇ
ਚੱਕ ਲਈ ਚੱਕ ਲਈ ਚੱਕ ਲਈ ਮੁੰਡੇ ਪੇਟੀ, ਦੋ ਦੋ ਲੈ ਜਾਓ, ਦੋ ਦੋ।
ਸਾਲਾ ਬਾਹੂਬਲੀ।
ਕਹਿੰਦੇ ਗੁਰਦੁਆਰੇ ਦੀ ਛੱਤ ਪਈ ਜਾਂਦੀ ਆ।
ਆ ਪੱਲੀ ਚ ਇਕੱਠਾ ਕਰ ਲੈ ਯਾਰ, ਤਾਂ ਯਾਰ ਪੱਲੀ ਚ ਲੈ ਚੱਲੋ, ਡੇਗ ਲੈ ਕਰ ਲਾ।
ਬਸ ਹੋ ਜਾ, ਸਰਤਨਾ ਮਾਰੀ ਮੈਂ ਕੁੱਟੂ।
ਪਾਣੀ ਨਹੀਂ, ਪਾਣੀ ਓਏ।
ਕਹਿੰਦੇ ਮੁੰਡਿਆਂ ਤੋਂ ਸਿੱਲੀ ਨਹੀਂ ਚੱਕੀ ਜਾਂਦੀ ਬਰਫ ਵਾਲੀ,
ਓਏ ਉੱਥੇ ਢੋਲੇ ਭੈਣ ਹੋਰ
ਉਹ ਚੱਕੀ ਨਹੀਂ ਗਈ। ਉਹ ਬਾ ਕਹਿੰਦੇ ਇਕੱਠ ਬਹੁਤ ਆ, ਗੁਰਦੁਆਰੇ ਦੀ ਛੱਤ ਪਈ ਜਾਂਦੀ ਆ।
ਚੱਲ ਯਾਰ ਬਣਾ ਭਾਈ ਮਾਰਾ
ਗੁਰਦੁਆਰੇ ਦੀ ਛੱਤ ਪਈ ਜਾਂਦੀ ਆ ਤੇ ਇਕੱਠ ਬਹੁਤ ਆ। ਇੱਧਰ ਲੰਗਰ ਲਾਉਣਾ ਮੇਰੇ ਵੀਰੋ, ਠੰਡੇ ਦਾ ਲੰਗਰ। ਇਹ ਗੁਰਦੁਆਰੇ ਦੀ ਛੱਤ ਪਈ ਜਾਂਦੀ ਆ ਤੇ ਹੁਣ ਅਸੀਂ ਤਾਂ ਦਿਖਾਉਂਦੇ ਤੁਹਾਨੂੰ ਜਾ ਕੇ ਮਾਹੌਲ। ਤਾਂ ਦਾ ਮਾਹੌਲ ਦੇਖੋ, ਥੱਲੇ ਲੰਗਰ ਹਾਲ ਆਗਾ ਤੇ ਉੱਤੇ ਆਪਣਾ ਛੱਤ ਪਈ ਜਾਂਦੀ ਆ। ਕਹਿੰਦੇ ਛੱਤ ਬਹੁਤ ਪੈ ਗਈ ਤੇ ਤੜਕੇ ਦੇ ਲੱਗੇ ਆ ਮੁੰਡੇ। ਇੱਧਰ ਸਰੀਆ ਖਿੱਚੀ ਜਾਂਦੇ ਆ ਤੇ ਬਹੁਤ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਗੁਰਦੁਆਰੇ ਦੀ ਛੱਤ ਪੈ ਰਹੀ ਆ। ਤੇ ਬਾਈ ਕਿਹੜਾ ਪਿੰਡ ਆ ਤੇਰਾ? ਭੈਣੀ ਚੂੜ ਪਿੰਡ ਆ ਬਾਈ ਦਾ। ਆਹ ਸੰਦੋਏ ਵਾਲੇ, ਸੰਦੋਏ ਵਾਲੇ ਖੜੇ ਆ, ਕਿੱਲੇ ਵਰਗੇ ਖੜੇ ਆ।
ਆ ਤੁਹਾਡਾ ਭਰਾ ਮੈਕੀ ਆਈ ਭਾਈ ਚੂੜ ਤੋਂ ਭਰਾ,
ਆ ਵੀ ਭੈਣੀ ਚੂੜ ਤੋਂ ਆ ਭਰਾ ਆਪਣਾ।
ਆ ਤੁਹਾਡਾ ਭਰਾ ਮੈਕੀ ਸੰਦੋਇਆ।
ਕਹਿੰਦੇ ਅੱਜ ਕਬੂਤਰਾਂ ਦੀ ਬਾਜੀ ਵੀ ਆ ਤੇ ਛੱਤ ਪਈ ਜਾਂਦੀ ਆ ਗੁਰਦੁਆਰੇ ਦੀ ਤੇ ਬਹੁਤ ਇਕੱਠ ਹੈਗਾ। ਤੇ ਆ ਮੁੰਡੇ ਲੱਗ ਰਹੇ ਆਪਣੇ ਇੱਧਰ।
ਪਹਿਲਾਂ ਦੱਸਦਾ ਤੈਨੂੰ। ਪੰਜਾਬੀ ਇਹਦਾ ਓਏ ਮਾਰਕ ਤੇ ਭਈਆ ਵਾਲਾ।
ਕਹਿੰਦੇ ਇਹ ਦੂਜੀ ਛੱਤ ਪੈ ਰਹੀ ਆ, ਪਹਿਲਾਂ ਤਾਂ ਛੱਤ ਪੈ ਗਈ ਸੀ ਇੱਕ, ਆਹ ਦੂਜੀ ਛੱਤ ਪੈ ਰਹੀ ਹੈ। ਇਕੱਠ ਬਹੁਤ ਆ। ਆਹ ਮੁੰਡੇ ਲੱਗ ਰਹੇ ਆਪਣੇ ਵੀਡੀਓ ਬਣਾਉਣ। ਪਰੋਹੀ ਪਰੋਹੀ ਪਰੋਹੀ। ਇਹਦੇ ਮੁੰਡੇ ਸੇਵਾਦਾਰ ਲੱਗ ਰਹੇ ਆ ਪੂਰੇ ਜੋਰਾਂ ਸ਼ੋਰਾਂ ਤੇ ਕੰਮ। ਆਹ ਦੇਖੋ ਭਾਈ, ਆਹ ਸੀਨੀਅਰ ਆ ਸਾਰਿਆਂ ਦਾ, ਆਹ ਸੀਨੀਅਰ ਆ ਸਾਰਿਆਂ ਦਾ, ਆਹ ਬੰਦਾ ਸੀਨੀਅਰ ਆ ਸਾਰਿਆਂ ਦਾ।
ਨਹੀਂ ਆਈ ਮੈਂ ਹੁਣ ਮੰਡੀ ਕਿੱਧਰ ਜਾਣਗੇ? ਹੋਰ ਕਿਤੇ ਹੋ ਕੇ ਹੁਣ।
ਛੱਤ ਕੰਪਲੀਟ ਹੋ ਚੁੱਕੀ ਆ। ਕਹਿੰਦੇ ਛੱਤ ਥੋੜੀ ਜਿਹੀ ਰਹਿ ਗਈ। ਕਿੰਨੀ ਕੁ ਰਹਿ ਗਈ ਮੁੰਡਾ ਛੱਤ?
ਕੰਪਲੀਟ ਹੋ ਗਈ, ਥੋੜੀ ਰਹਿ ਗਈ।
ਕਹਿੰਦੇ ਇੱਥੇ ਤਾਂ ਗਿੱਲਾ ਹੈ, ਉਧਰ ਆਪਾਂ ਜਾਵਾਂਗੇ।
ਜਾਵਾਂਗੇ, ਇੱਥੇ ਵੀ ਚੱਲਾਂਗੇ।
ਕਹਿੰਦੇ ਆਹ ਥਾਂ ਥੋੜਾ ਜਿਹਾ ਛੱਡਤਾ ਤੇ ਪਾਸੇ ਪਾਸੇ ਛੱਤ ਪੈ ਚੁੱਕੀ ਆ। ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ, ਲੰਗਰ ਚੱਲੀ ਜਾਂਦਾ ਹੈਗਾ, ਉਹ ਜਾ ਕੇ ਦਿਖਾਉਂਦੇ ਆ। ਚਲੋ ਮੁੰਡੋ, ਕਿੰਨੀ ਕੁ ਰਹਿ ਗਈ ਛੱਤ? ਛੱਤ ਪਾਤੀ, ਥੋੜੀ ਸੀ ਰਹਿ ਗਈ। ਚਲੋ ਤਾਂ
ਥੋੜੀ ਰਹਿ ਗਈ ਬਈ, ਆਹੀ ਰਹਿ ਗਈ।
ਇਹਦੇ ਕਿ ਨਹੀਂ ਯਾਰ, ਕਿੰਨੀ ਕੁ ਰਹਿ ਗਈ ਛੱਤ?
ਆਹੀ ਰਹਿ ਗਈ ਬਸ। ਆਹੀ ਰਹੀ ਬਸ, ਹੁਣ ਤਾਂ ਪਾਤੀ।
ਕਹਿੰਦੇ ਆਹ ਮੁੰਡੇ ਨੇ ਛੱਤ ਪਾਈ ਹੈ। ਤੁਸੀਂ ਦੱਸੋ ਜੀ, ਆਹ ਮਿਸਤਰੀ ਸੀ।
ਮੈਨੂੰ ਮਿਸਤਰੀ ਦਾ ਲੈ ਖੁੰਦੇ।
ਮਿਸਤਰੀ ਬੋਲਦੀ ਨਹੀਂ ਕੁਛ। ਕੀ ਹੋ ਗਿਆ ਮਿਸਤਰੀ?
ਬੋਲੀਏ ਕੀ?
ਬਾਜੀ ਬੈਠੀ ਪਈ ਐ। ਇੱਧਰ ਆ ਮੁੰਡੇ ਲੱਗ ਰਹੇ ਆ। ਇਧਰੋਂ ਛੱਤ ਸਾਰੀ ਪਾਤੀ ਤੇ ਇੱਥੇ ਜੇ ਰਹਿ ਗਈ ਥੋੜੀ ਜੀ, ਉਧਰ ਸਾਰੀ ਛੱਤ ਪਾਤੀ। ਕਹਿੰਦੇ ਛੱਤ ਹੁਣ ਥੋੜੀ ਜਿਹੀ ਰਹਿ ਗਈ। ਕਿਉਂ ਜੀ? ਕਹਿੰਦੇ ਆਹ ਪੁਰਾਣਾ ਗੁਰਦੁਆਰਾ।
ਕਹਿੰਦੇ ਤਾਂ ਬੜਾ ਕੁਝ ਹੈ।
ਆਹ ਦੇਖ, ਆਹ ਪੁਰਾਣਾ ਗੁਰਦੁਆਰਾ ਤੇ ਇੱਧਰ ਨਵਾਂ ਬਣੀ ਜਾਂਦਾ। ਜਿੱਦੇ ਨਵਾਂ ਬਣ ਗਿਆ ਉਹਦੇ ਤੁਹਾਨੂੰ ਦਿਖਾਵਾਂਗੇ ਬਲੌਗ। ਹੁਣ ਅਸੀਂ ਥੱਲੇ ਜਾਂਦੇ ਆ ਪੌੜੀਆਂ ਉੱਤੋਂ ਦੀ ਤੇ ਆਹ ਮੁੰਡੇ ਮੇਰੇ ਨਾਲ ਆਏ, ਉਹ ਦੇਖੀ ਡਿੱਗ ਪਿਆ ਸੀ।
ਚੱਲਣਗੇ ਕਹਿੰਦੇ।
ਇਹ ਤੋਂ ਬਾਅਦ ਉੱਥੇ ਠੰਡੇ ਦਾ ਪ੍ਰੋਗਰਾਮ ਚੱਲੀ ਜਾਂਦਾ ਸੀਗਾ ਤੇ ਹੁਣ ਬੰਦ ਹੋ ਗਿਆ ਮੈਨੂੰ ਲੱਗਦਾ। ਤੇ ਆਹ ਪਿਆ ਕੈਂਪਰ ਇਹਨੇ ਖਾਲੀ ਕੀਤੇ ਹੈ। ਆਇਆ ਇੱਧਰ ਠੰਡਾ ਵਰਤਾਉਂਦੇ ਸੀ ਮੁੰਡੇ ਤੇ ਆਹ ਮੁੰਡਾ ਛੱਤ ਤੇ ਸੀ। ਕਿਉਂ?
2 ਮਿੰਟ ਲਵਾ ਦੇ।
ਪਾਤੀ ਛੱਤ?
ਸ਼ੂਟਿੰਗ ਕਰਦੇ ਤੇ ਛੱਤ ਤਾਂ ਪਾਤੀ।
ਅੱਛਾ, ਤੇ ਹੁਣ?
ਹੋਰ ਠੀਕ ਆ, ਹੁਣ ਫੋਟੋਆਂ ਖਿੱਚੀ ਬਸ, ਹੋਰ ਕੀ।
ਫੋਟੋਆਂ ਖਿੱਚ ਲਾਂਗੇ। ਕਹਿੰਦੇ ਆਹ ਬਾਬੇ ਬੈਠੇ ਇੱਥੇ, ਇਹ ਲੀਡਰ ਸੀ ਸਾਰੇ, ਆਹ ਸਾਰੇ ਲੀਡਰ ਸੀ। ਤੇ ਹੁਣ ਛੱਤ ਕੰਪਲੀਟ ਹੋ ਚੁੱਕੀ ਆ। ਕੀ ਕਹਿੰਦੇ ਆ ਬਾਈ? ਛੱਤ ਪੈ ਗਈ, ਹੁਣ ਗੋਲ ਗੱਪਿਆਂ ਤੇ ਆ ਗਏ।
ਨਿਬੜ ਗਿਆ ਬਸ।